ਲੋਕ ਸੀ ਇਹ?
ਚਾਰ ਪੰਜ ਮੁੰਡੇ ਸੀ ਜੀ। ਇਹਨਾਂ ਨੇ ਜਿਸ ਦਿਨ ਮੈਨੂੰ ਕੁੱਟਿਆ ਤੇ 8 ਤਰੀਕ ਨੂੰ ਸਕੂਲ ਬਾਹਰ ਆਏ ਪਹਿਲਾਂ। ਸਕੂਲ ਬਾਹਰ ਆਏ ਪਹਿਲਾਂ ਇਹ 5-6 ਮੁੰਡੇ ਤੇ ਇਹਨਾਂ ਨੇ ਇੱਕ ਮੇਰੇ ਦੋਸਤ ਨੂੰ ਮਾਰਿਆ ਪਿੱਛੋਂ ਦੀ, ਉਹਨੇ ਐਕਟੀਵਾ ਭਜਾ ਲਈ, ਪਿੱਛੋਂ ਦੀ ਡੰਡੇ ਡੁੰਡੇ ਮਾਰੇ। ਫਿਰ ਜੀ ਮੈਂ ਟਿਊਸ਼ਨ ਗਿਆ ਸੀ 4 ਵਜੇ, ਮੇਰੀ ਉੱਥੋਂ ਛੁੱਟੀ ਹੋਈ 6 ਕੁ ਵਜੇ। ਮੈਨੂੰ ਹਰਸ਼ ਨਾਮ ਦਾ ਮੁੰਡਾ ਹੈ, ਉਹਦਾ ਮੈਸੇਜ ਆਇਆ ਤੇ ਕਾਲ ਵੀ ਆਈ ਕਿ ਮੈਂ ਟਿਊਸ਼ਨ ਬਾਹਰ ਖੜ੍ਹਾ, ਆ ਜਾ ਆਪਾਂ ਕੁਝ ਖਾ ਪੀ ਕੇ ਆਈਏ। ਮੈਂ ਕਿਹਾ ਠੀਕ ਹੈ। ਮੇਰੀ ਛੁੱਟੀ ਹੋਈ, ਮੈਂ ਬਾਹਰ ਗਿਆ ਤੇ ਉਹ ਮੈਨੂੰ ਉੱਧਰ ਬਰਿਸਟਾ ਪੋਲੋ ਗਰਾਊਂਡ ਦੀ ਬੈਕ ਸਾਈਡ ਵੱਲ ਲੈ ਗਿਆ। ਉੱਥੇ ਖੋਖੇ ਦੇ ਬਾਹਰ ਉਹਨੇ ਮੈਨੂੰ ਕਿਹਾ ਇੱਥੇ ਰੋਕ ਲੈ। ਮੈਂ ਕਿਹਾ ਕਿਉਂ? ਬਸ ਮੈਂ ਇੰਨਾ ਪੁੱਛਿਆ, ਮੈਂ ਐਕਟੀਵੇ 'ਤੇ ਹੀ ਬੈਠਾ ਸੀ, ਪਿੱਛੋਂ ਦੀ ਹਾਕੀ ਪਈ, ਐਕਟੀਵਾ ਗਿਰ ਗਈ, ਮੈਂ ਉਤਰ ਕੇ ਸਾਈਡ ਨੂੰ ਗਿਆ। ਫਿਰ ਉਹਨਾਂ ਨੇ ਹਾਕੀਆਂ ਮਾਰਨੀ ਸ਼ੁਰੂ ਕਰਤੀ ਮਨਜੋਤ ਨਾਮ ਦੇ ਮੁੰਡੇ ਨੇ। ਹਰਸ਼ ਫਿਰ ਉਹਨਾਂ ਨਾਲ ਰਲ ਕੇ ਭੱਜਿਆ। ਜਿਵੇਂ ਹੀ ਉਹ ਸਾਰੇ ਭੱਜੇ, ਹਰਸ਼ ਆਪਣੀ ਬਾਈਕ 'ਤੇ ਬਹਿ ਕੇ ਉਹਨਾਂ ਨਾਲ ਭੱਜਿਆ ਤੇ ਹਰਸ਼ ਉਹਨਾਂ ਨਾਲ ਅੱਗੇ ਜਾ ਕੇ ਮਿਲਿਆ, ਬੈਠਿਆ, ਉਹਨਾਂ ਨੇ ਮਤਲਬ ਗੱਲਾਂ ਗੁੱਲਾਂ ਕੀਤੀਆਂ ਤੇ ਉਹ ਚੱਲ ਗਏ।
ਕਿਤਨੇ ਲੋਕ ਸੀ ਇਹ ਟੋਟਲ?
ਇਹ 6-7 ਲੋਕ ਸੀਗੇ, ਚਾਰ ਦਾ ਨਾਮ ਮੈਨੂੰ ਪਤਾ ਹੈ, ਦੋ ਤਿੰਨ ਦਾ ਪਤਾ ਨਹੀਂ।
ਸਾਰੇ ਤੁਹਾਡੇ ਕਲਾਸਰੂਮ ਸੀ ਜਾਂ?
ਬੇਟਾ, ਤੁਹਾਡੀ ਉਮਰ
ਇੱਕ ਮਿੰਟ, ਇੱਕ ਮਿੰਟ।
ਦੋ ਮੇਰੀ ਉਮਰ 15 ਸਾਲ ਹੈ।
ਕਿੰਨੀ ਹੈ?
ਤੁਹਾਡੇ ਸਕੂਲ ਕਲਾਸਮੇਟ ਹੈ ਇਹ ਸਾਰੇ?
ਹਾਂਜੀ, ਦੋ ਮੁੰਡੇ ਕਲਾਸਮੇਟ ਸੀਗੇ ਪਹਿਲਾਂ, ਉਹ ਰੈਸਟੀਕੇਟ ਕੀਤੇ ਹੋਏ ਆ ਸਕੂਲ ਚੋਂ, ਹੇਮਲ ਗਰਗ ਤੇ ਮਨਜੋਤ।
ਤੁਹਾਡੀ ਪਹਿਲੇ ਵੀ ਕੋਈ ਇਹਨਾਂ ਨਾਲ ਰੰਜਿਸ਼ ਰਹੀ ਹੈ?
ਨਹੀਂ, ਪਹਿਲਾਂ ਕੋਈ ਗੱਲ ਨਹੀਂ ਸੀਗੀ ਮੇਰੀ ਇਹਨਾਂ ਨਾਲ।
ਗੱਲ ਕੀ ਹੋਈ ਹੈ ਫਿਰ ਆਖਰ ਇਹ ਮਾਮਲਾ ਇੰਨਾ ਵਧਿਆ ਕਿਉਂ ਜਾਂ ਇੰਨੀ ਕੁੱਟਮਾਰ ਹੋਣ ਦਾ ਮਾਮਲਾ ਕਿਉਂ ਹੋਇਆ?
ਗੱਲ ਇਹਨਾਂ ਨੇ 8 ਤਰੀਕ ਜਿਸ ਦਿਨ ਆਏ ਆ ਅੰਕਲ, ਉਸ ਦਿਨ, ਉਸ ਤੋਂ 2-3 ਦਿਨ ਪਹਿਲਾਂ ਇਹਨਾਂ ਨੇ ਟਰੋਲ ਪੇਜ ਬਣਾਇਆ ਸੀਗਾ। ਉਸ 'ਤੇ ਬੁੱਢਾ ਦਲ ਸਕੂਲ ਦੇ ਕਾਫੀ ਮੁੰਡਿਆਂ ਦੀਆਂ ਫੋਟੋਆਂ ਤੇ ਪਾ ਰਹੇ ਸੀਗੇ ਤੇ ਉਹਨਾਂ ਨੇ ਨੀਚੇ ਗਾਲਾਂ ਗੂਲਾਂ ਲਿਖ ਕੇ ਲਿਖ ਰਹੇ ਸੀਗੇ ਤੇ ਆਡੀਓ ਲਾ ਰਹੇ ਸੀ ਗੰਦੀਆਂ। ਤੇ ਅਸੀਂ ਇਹਨਾਂ ਨਾਲ ਮਤਲਬ ਗੱਲ ਕੀਤੀ ਕਿ ਤੁਸੀਂ ਡਿਲੀਟ ਕਰ ਦਿਓ, ਇਹ ਧਮਕੀਆਂ ਦਵਾ ਰਿਹਾ ਸੀ ਮਨਜੋਤ ਮੁੰਡਾ ਕਾਨਫਰੰਸ 'ਤੇ ਮੁੰਡਿਆਂ ਨੂੰ ਲਾ ਕੇ। ਤੇ ਮੇਰੇ ਵੀ ਇੱਕ ਦੋ ਦੋਸਤ ਸੀਗੇ, ਮੈਂ ਜਿਨ੍ਹਾਂ ਨਾਲ ਐਡ ਕਰਕੇ ਗੱਲ ਕਰਾਈ ਦੀ। ਤੇ ਇਹਨਾਂ ਨੇ ਫਿਰ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਪੇਜ ਡਿਲੀਟ ਹੋ ਗਿਆ, ਸਾਰੀਆਂ ਫੋਟੋਆਂ ਡਿਲੀਟ ਹੋ ਗਈ। ਫਿਰ ਉਸ ਤੋਂ ਬਾਅਦ ਮੈਨੂੰ ਧਮਕੀਆਂ ਦੇਣ ਲੱਗ ਗਿਆ ਕਿ ਆਪਾਂ ਲੜਾਂਗੇ, ਤੈਨੂੰ ਕੁੱਟਾਂਗੇ ਉਹ। ਤੇ 2-3 ਦਿਨ ਬਾਅਦ 8 ਤਰੀਕ ਨੂੰ ਸਕੂਲ ਬਾਹਰ ਆਏ, ਉਸ ਦਿਨ ਸ਼ਾਮੀ ਗੱਲ।
ਕੀ ਉਹ ਵੀ ਤੇਰੇ ਹਾਣ ਦੇ ਨੇ ਮੁੰਡੇ ਜਿਨ੍ਹਾਂ ਨਾਲ ਤੇਰੀ ਲੜਾਈ ਹੋਈ ਹੈ?
ਹਾਂਜੀ, ਮੇਰੇ ਹਾਣ ਦੇ ਨੇ ਸਾਰੇ, ਬਸ ਇੱਕ ਮਨਜੋਤ 8ਵੀਂ 9ਵੀਂ 'ਚ ਹੈ।
ਸਾਰਿਆਂ ਦੇ ਨਾਮ ਬਰੀਫ ਕਰਿਓ ਸਾਰਿਆਂ ਦੇ ਇੱਕ ਇੱਕ ਵਾਰ।
ਮਨਜੋਤ, ਹੇਮਲ ਗਰਗ, ਹਰਸ਼ਪ੍ਰੀਤ ਤੇ ਗੈਵੀ ਘੁੰਮਣ, ਤੇ ਬਾਕੀ 2-3 ਦਾ ਨਾਮ ਮੈਨੂੰ ਪਤਾ ਨਹੀਂ।
ਹੁਣ ਕੀ ਚਾਹੁੰਦੇ ਹੋ ਕਿ ਤੁਸੀਂ ਐਸਐਸਪੀ ਦਫ਼ਤਰ ਕਿਉਂ ਆਏ ਹੋ, ਕੀ ਚਾਹੁੰਦੇ ਹੋ?
ਉਹਨਾਂ ਨੇ ਹਰਸ਼ ਮੁੰਡੇ ਦਾ ਜਿਹੜਾ ਮੈਨੂੰ ਲੈ ਕੇ ਗਿਆ ਥਾਣੇ ਵਾਲਿਆਂ ਨੇ ਉਹਦਾ ਨਾਮ ਹੀ ਕੱਟਤਾ, ਉਹਦਾ ਨਾਮ ਅਨਨੋਨ ਚ ਪਾਤਾ। ਤਿੰਨ ਮੁੰਡਿਆਂ ਦਾ ਨਾਮ ਲਿਖਤਾ, ਹੇਮਲ, ਮਨਜੋਤ ਤੇ ਗੈਵੀ ਘੁੰਮਣ, ਬਾਕੀ ਅਨਨੋਨ ਮੈਂਬਰਸ 'ਚ ਨਾਮ ਪਾਤੇ ਬਾਕੀ ਮੁੰਡਿਆਂ ਨੇ।
ਨਹੀਂ, ਤੁਸੀਂ ਦੱਸਿਆ ਸੀ ਵੀ ਉਹਦਾ ਨਾਮ ਹੈਗਾ।
ਹਾਂਜੀ, ਮੈਂ ਉਹਦਾ ਬਿਆਨ ਹੋਇਆ ਸੀਗਾ ਜਿਸ ਦਿਨ ਮੈਂ ਉਹਦਾ ਨਾਮ ਲਿਖਾਇਆ ਸੀ ਹਰਸ਼ ਦਾ। ਹਰਸ਼ ਦਾ ਨਾਮ ਉਹਨਾਂ ਨੇ ਕੱਟਤਾ ਤੇ ਉਹ ਕਹਿੰਦੇ ਹਰਸ਼ ਤੁਹਾਨੂੰ ਬਚਾ ਰਿਹਾ ਸੀ।
ਉਹ ਸੱਟਾਂ ਤੁਹਾਨੂੰ ਵੱਜੀਆਂ?
ਵੀਡੀਓ, ਹਾਂਜੀ, ਸੱਟਾਂ ਮੈਨੂੰ ਵੱਜੀਆਂ ਨੇ, ਇੱਥੇ
ਕਿੱਥੇ ਵੱਜੀਆਂ? ਜਦੋਂ ਸੱਟਾਂ ਦਿਖਾਓਗੇ ਆਪਣੀ?
ਯਾਰ, ਰੁਕ ਜਾਓ ਯਾਰ।
ਵੱਜੀ ਹੈ ਤੇ ਪਿੱਠ ਤੇ ਮਾਰੀਆਂ ਸੀ ਹਾਕੀ ਉਹਨਾਂ ਨੇ। ਉਹ ਵੀਡੀਓ ਨਹੀਂ ਜੀ, ਉਹਨਾਂ ਨੇ ਪੇਜ ਡਿਲੀਟ ਕਰਤਾ ਸੀਗਾ।
ਉਹ ਪੇਜ ਹੈਗਾ ਜਿਹੜਾ ਪੇਜ ਕਰਕੇ ਲੜਾਈ ਹੋਈ ਹੈ? ਤੇ ਜਿਹੜੀ ਵੀਡੀਓ
ਵੀਡੀਓ ਜਿਹੜੀ ਉਹਨਾਂ ਨੇ ਕੁੱਟਿਆ ਸੀਗਾ, ਉਹਨਾਂ ਨੇ ਆਪ ਹੀ ਵੀਡੀਓ ਬਣਾਈ ਤੇ ਆਪ ਹੀ ਵਾਇਰਲ ਕੀਤੀ ਹੋਈ ਹੈ ਉਹ ਵੀਡੀਓ।
ਦਿਖਾਇਓ ਮਾੜਾ ਜਿਹਾ, ਵੀਡੀਓ ਚੱਲਦੀ ਵਾਈਟ 'ਚ ਹੀ।
ਦਿਖਾਣਾ
ਤੇ ਹੋਰ ਕੋਈ ਨਹੀਂ ਸੀ, ਲੜਾਈ ਦਾ ਕਾਰਨ ਇਹੀ ਸੀਗਾ? ਤੁਸੀਂ ਬਿਲਕੁਲ ਇਕੱਲੇ ਸੀਗੇ?
ਨਾ ਜੀ, ਹੋਰ ਕੋਈ।
ਆਪਣੇ ਹੱਥ 'ਚ ਫੜ ਕੇ ਦਿਖਾਓ ਵੀਡੀਓ ਇਹ।
ਹਾਂਜੀ, ਮੈਂ ਇਕੱਲਾ ਸੀ।
ਤੁਹਾਡੇ ਹੱਥ ਵਿੱਚ ਪੜ ਕੇ ਦੇਖੋ।
ਇਹ ਤੁਸੀਂ ਹੋ?
ਹਾਂਜੀ।
ਇਹ ਕਿੰਨੇ ਜਣੇ ਜਿਹੜੇ ਤੁਹਾਨੂੰ ਕੁੱਟ ਰਹੇ, ਕੌਣ ਕੌਣ ਹੈ?
ਮਨਜੋਤ ਹੌਕੀਆਂ ਮਾਰ ਰਿਹਾ ਜੀ, ਗੈਵੀ ਘੁੰਮਣ ਨਾਮ ਦਾ ਮੁੰਡਾ ਉਹ ਚੱਕ ਕੇ ਨੀਚੋਂ ਦੀ ਇੱਟਾਂ ਮਾਰ ਰਿਹਾ, ਗਮਲੇ ਮਾਰ ਰਿਹਾ। ਹੇਮਲ ਗਰਗ ਮੁੰਡਾ ਵੀਡੀਓ ਬਣਾ ਰਿਹਾ, ਹਰਸ਼ ਪਿੱਛੇ ਖੜਾ ਸੀ, ਹਰਸ਼ ਜਾਂਦੇ ਹੋਏ ਉਹਨਾਂ ਨਾਲ ਭੱਜਿਆ।
ਉਹ ਲੱਗੇਗਾ ਜੀ ਮੋਟਰਸਾਈਕਲ ਬੈਕ ਕਰੇਗਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਨਸਾਫ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹਰਸ਼ ਨਾਮ ਦੇ ਮੁੰਡੇ ਦਾ ਜੀ ਨਾਮ ਕੱਟਿਆ ਪਰਚੇ 'ਚੋਂ, ਉਹਦਾ ਨਾਮ ਵਿੱਚ।
ਹੁਣ ਆਏ ਹੋ ਐਸਐਸਪੀ ਸਾਹਿਬ, ਐਸਐਸਪੀ ਸਾਹਿਬ ਦਫ਼ਤਰ ਆਏ ਹੋ?
ਹਾਂਜੀ।
ਕੀ ਕਹਿੰਦੇ ਐ? ਗੱਲਬਾਤ ਕੀਤੀ ਤੁਸੀਂ ਕੁਝ ਇਹਨਾਂ ਨਾਲ?
ਕਹਿੰਦੇ ਮੰਡੇ ਆਣਾ ਜੀ।
ਉਹ ਕਹਿੰਦੇ ਮੰਡੇ ਆਣਾ, ਕੀ ਹੈਗੇ ਨਹੀਂ।
ਕੋਈ ਗੱਲ ਨਹੀਂ, ਤੁਹਾਡੀ ਸੁਣਵਾਈ ਹੋਏਗੀ ਕਹਿੰਦੇ।
ਹਾਂਜੀ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਹਰਸ਼ ਤੁਹਾਨੂੰ ਪ੍ਰੀ ਪਲੈਨਿੰਗ ਉੱਥੇ ਲੈ ਕੇ ਗਿਆ?
ਹਾਂਜੀ, ਹਰਸ਼ ਉਸ ਦਿਨ ਜਿਸ ਦਿਨ 8 ਤਰੀਕ ਨੂੰ ਰਾਤੀ ਮਤਲਬ ਸਾਰਾ ਹੋਇਆ, 9 ਤਰੀਕ ਨੂੰ ਉਹਨੇ ਅਗਲੇ ਦਿਨ ਸਟੋਰੀਆਂ ਪਾਈਆਂ ਜੀ, ਕਿਰਪਾਨਾਂ ਫੜੀਆਂ ਹੋਈਆਂ ਉਹਨੇ ਵੀਡੀਓ 'ਚ ਤੇ ਸਟੋਰੀ ਪਾ ਰਿਹਾ।
ਇਹਦੇ ਪਹਿਲਾਂ ਵੀ ਇਹਦਾ ਰਿਕਾਰਡ ਕਿੱਦਾਂ ਹੈ? ਪਹਿਲਾਂ ਵੀ ਗੱਲਬਾਤ ਹੋਈ ਹੈ ਸਕੂਲ ਤੇ ਲੜਾਈ ਝਗੜੇ ਮੁੰਡਿਆਂ ਦੇ?
ਹਾਂਜੀ, ਝਗੜੇ ਹੋਏ ਆ, ਦੋ ਤਿੰਨ ਮੁੰਡਿਆਂ ਨੂੰ ਉਹਨੇ ਪਹਿਲਾਂ ਵੀ ਕੁੱਟਿਆ।
ਤੁਸੀਂ ਹੁਣ ਜਿਹੜੇ
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਰਮਨਪ੍ਰੀਤ ਕੌਰ।
ਉੱਚੀ ਬੋਲੋ।
ਰਮਨਪ੍ਰੀਤ ਕੌਰ।
ਕੀ ਮਾਮਲਾ ਹੋਇਆ ਜੀ ਇਹ?
ਸਰ, ਮੇਰੇ ਬੇਟੇ ਨੂੰ ਧੋਖੇ ਨਾਲ ਕੁੱਟਿਆ ਜੀ, ਦੇਖੋ ਫੁੱਲ ਪਲੈਨਿੰਗ ਨਾਲ ਸਰ, ਧੋਖੇ ਨਾਲ ਇਸ 'ਤੇ ਵਾਰ ਹੋਏ ਨੇ। ਦੇਖੋ ਸਰ, ਮੇਰਾ ਬੇਟਾ ਬਿਲਕੁਲ ਇਕੱਲਾ ਸੀ, ਕੋਈ ਨਹੀਂ ਸੀ। ਹਰਸ਼ ਬਿਲਕੁਲ ਸਾਰਾ ਤਮਾਸ਼ਾ ਇਹ ਪੂਰੀ ਟੋਟਲੀ ਜਦੋਂ ਤੱਕ ਇਹ ਚੱਲਦਾ ਰਿਹਾ ਸਰ, ਫੁੱਲ ਉੱਥੇ ਉਸਨੇ ਸਭ ਤਮਾਸ਼ਾ ਦੇਖਿਆ, ਕੋਈ ਹੈਲਪ ਨਹੀਂ ਕੀਤੀ ਮੇਰੇ ਬੇਟੇ ਦੀ।
ਉਹੀ ਲੈ ਕੇ ਗਿਆ।
ਉਹੀ ਲੈ ਕੇ ਗਿਆ ਸਰ, ਉਸੀ ਨੇ ਸਾਰੀ ਪਲੈਨਿੰਗ ਕਰਕੇ ਵੀ ਮੈਂ ਉੱਥੇ ਲੈ ਕੇ ਆਵਾਂਗਾ, ਤੁਸੀਂ ਇਹਦਾ ਆਪੇ ਕੁਟਾਪਾ ਕਟੂਪਾ ਚੜਾਉਣਾ।
ਤੁਸੀਂ ਜਿਹੜੇ ਹਰਸ਼ ਦੀ ਗੱਲ ਕਰ ਰਹੇ ਹੋ ਕਿ ਦੋਸਤ ਹੈ ਤੁਹਾਨੂੰ ਤੁਹਾਡੇ ਬੇਟੇ ਦਾ?
ਸਰ ਨਹੀਂ, ਟਿਊਸ਼ਨ ਕਿਸੇ ਟਾਈਮ ਪੜ੍ਹਦਾ ਸੀ ਜੀ ਪਹਿਲੇ, ਹੁਣ ਨਹੀਂ।
ਇਹ ਤੁਹਾਡਾ ਬੇਟਾ ਕਿਸ ਆਧਾਰ ਤੇ ਉਸ ਨਾਲ ਬੈਠ ਕੇ ਚਲਾ ਗਿਆ?
ਨਹੀਂ, ਉਹ ਆਪਣੇ
ਸਰ, ਉਹ ਆਪਣੇ ਆਪ ਹੀ ਚਲੋ ਵੀ ਫਰੈਂਡ ਕਹਿ ਰਿਹਾ ਵੀ ਚਲੋ ਚੱਲਦੇ ਆ, ਪਰ ਇਹ ਤਾਂ ਨਹੀਂ ਪਤਾ ਸੀ ਨਾ ਵੀ ਇਹ ਹੋਏਗਾ ਮੇਰਾ ਨਾਲ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਜਾਂ ਤੁਹਾਡੇ ਬੇਟੇ ਨੇ ਗੱਲਬਾਤ ਕੀਤੀ ਹੋਏ ਕਿ ਹਰਸ਼ ਵੱਲੋਂ ਮੈਨੂੰ ਧਮਕੀਆਂ ਦੀ ਜਾ ਰਹੀ ਹੈ, ਮਾਰਪੀਟ ਹੋਇਆ, ਛੇੜਖਾਨੀ?
ਨਹੀਂ ਸਰ। ਕਦੇ ਨਹੀਂ ਸਰ। ਨਹੀਂ ਸਰ। ਨਹੀਂ ਸਰ, ਨਹੀਂ, ਕਦੇ ਨਹੀਂ।
ਕੀ ਲੱਗਦਾ ਇਤਨੇ ਛੋਟੇ ਛੋਟੇ ਕਿ ਕੁੜੀਆਂ ਕੁੜੀਆਂ ਦਾ ਮਾਮਲਾ ਕੁਝ?
ਨਹੀਂ ਸਰ, ਕੋਈ ਕੁੜੀ ਦਾ ਮਾਮਲਾ ਨਹੀਂ ਜੀ, ਕੁਝ ਵੀ ਨਹੀਂ ਹੈ, ਕੋਈ ਕੁੜੀ ਦਾ ਮਾਮਲਾ ਨਹੀਂ।
ਤੁਹਾਨੇ ਬੇਟੇ ਨਾਲ ਗੱਲਬਾਤ ਕੀਤੀ ਸੀ ਕੋਈ?
ਹਾਂਜੀ, ਮੈਂ ਆਪਣੇ ਬੇਟੇ ਨਾਲ ਸਾਰੀ ਕਾਉਂਸਲਿੰਗ ਕੀਤੀ ਹੈ ਸਰ ਇਹਦੀ, ਸਾਰਾ ਪੁੱਛਿਆ।
ਤੇ ਪੁਲਿਸ ਨੇ ਮਾਮਲਾ ਦਰਜ ਕੀਤਾ?
ਥੋੜਾ ਡਰ ਦੇ ਮਾਰੇ ਦੱਸਦਾ ਨਾ ਹੋਵੇ।
ਨਹੀਂ ਸਰ, ਐਸੀ ਗੱਲ ਨਹੀਂ, ਸਾਡੇ ਨਾਲ ਕਰਦਾ ਹਰ ਗੱਲ।
ਆਹ ਸਾਰੇ ਖੜੇ ਆ ਜੀ, ਸਾਰੇ ਲੋਕ ਖੜੇ ਆ ਜੀ, ਕਿਸੇ ਨੂੰ ਪੁੱਛ ਲਓ ਸਾਡੇ ਬਾਜ਼ਾਰ 'ਚ ਜਾ ਕੇ,
ਅਸੀਂ ਸਾਰਿਆਂ ਤਾਏ ਪਾਪਾ ਨੇ ਪੁੱਛਿਆ ਇਹਦੇ ਵੀ ਬੇਟੇ ਮੈਨੂੰ ਦੱਸ ਦੇ ਵੀ ਜੇ ਕੋਈ ਗੱਲ ਹੈ ਫਿਰ ਤੂੰ ਵੀ ਦੱਸ ਦੇ, ਆਪਣਾ ਵੀ ਕਸੂਰ ਦੱਸ ਦੇ, ਅਸੀਂ ਸਾਰਾ ਪੁੱਛਿਆ।
ਰਿਸ਼ਤੇਦਾਰੀ ਪੁੱਛ ਲਓ ਬੱਚਾ ਸਾਡਾ ਕਿੱਦਾਂ ਦਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਦ ਐਸਐਸਪੀ ਸਾਹਿਬ ਦੇ ਦਫ਼ਤਰ ਆਏ ਹੋ?
ਸਰ, ਮੇਰੇ ਬੇਟੇ ਨੂੰ ਇਨਸਾਫ ਦਵਾਇਆ ਜਾਵੇ। ਤੁਸੀਂ ਖੁਦ ਇਹ ਵੀਡੀਓ ਦੇਖ ਲਓ, ਤੁਸੀਂ ਦੇਖੋ ਆਪਣੇ ਆਪ, ਤੁਸੀਂ ਦੱਸੋ ਸਰ ਕੀ ਹੋ ਇਨਸਾਫ ਮਿਲੇਗਾ।
ਪੁਲਿਸ ਨੇ ਮਾਮਲਾ ਦਰਜ ਕੀਤਾ?
ਹਾਂਜੀ ਸਰ, ਕੀਤਾ।
ਕਿੰਨੇ ਲੋਕ ਨੇ ਗ੍ਰਿਫਤਾਰੀ ਪਾਈ ਇਹਦੇ ਵਿੱਚ ਪੁਲਿਸ ਨੇ?
6 ਪਾਈ ਸੀ ਸਰ ਉਹਨਾਂ ਨੇ ਤਾਂ।
ਕਿੰਨੇ
ਤਿੰਨ ਦੀ ਪਾਈ,
ਤਿੰਨ ਦੀ, ਤਿੰਨ,
ਬੰਦਿਆਂ ਦਾ ਨਾਮ,
ਤਿੰਨ ਦੀ ਪਾਈ ਹੈ,
ਹਾਂਜੀ। ਹੁਣ ਅਸੀਂ 6 ਦਾ ਦਿੱਤਾ ਸੀ ਸਰ,
ਕਿੰਨੇ ਬੰਦਿਆਂ ਦਾ ਨਾਮ ਦਿੱਤਾ ਤੁਸੀਂ?
ਤਿੰਨ ਦੀ ਪਾਈ ਹੈ,
6
ਤਿੰਨ ਦੀ ਪਾਈ ਹੈ।
ਤਿੰਨ ਫਰਾਰ ਹੈ,
ਮੌਜੂਦ ਸੀ ਉੱਥੇ?
ਨਹੀਂ ਸਰ, ਤਿੰਨ ਹੀ ਮੌਜੂਦ ਹੈ, ਸ਼ੁਰੂ ਤੋਂ ਤਿੰਨ ਹੀ ਮੌਜੂਦ ਹੈ।
ਤਿੰਨ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਇੱਕ ਜਿਹੜੇ ਸਕੂਲ ਬੱਚੇ ਨੂੰ ਵਰਦੀ ਜਦੋਂ ਕੁਝ ਉਹਦੇ ਦੋਸਤ ਯਾਰ ਮਾਰ ਰਹੇ ਹੈ, ਇਹ ਮਾਮਲਾ ਕੀ ਸੀ ਸਰ? ਇਹਦੇ 'ਚ ਕੀ ਕਾਰਵਾਈ ਕੀਤੀ ਤੇ ਕਿੰਨੇ ਬੰਦੇ ਗ੍ਰਿਫਤਾਰ ਪਏ ਸੀ?
ਇਹ ਸਾਰੇ ਬੱਚੇ ਸੀ ਸਕੂਲ ਪੜ੍ਹਨ ਵਾਲੇ, ਆਪਸ 'ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ ਤੇ ਉਹਦੇ ਸਬੰਧ 'ਚ ਇਹਨਾਂ ਦੀ ਲੜਾਈ ਹੋ ਗਈ ਸੀਗੀ ਤੇ ਪਰਚਾ FIR number 117 ਉਹਦੇ ਸਬੰਧ ਵਿੱਚ ਲੌਜ ਹੋਈ ਹੈਗੀ ਅੰਡਰ ਸੈਕਸ਼ਨ 115 ਸਬ ਸੈਕਸ਼ਨ 2 ਤੇ 126 ਸਬ ਸੈਕਸ਼ਨ 2 BNS, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੇ ਤਿੰਨ ਹੈਗੇ ਨੇ ਦੋਸ਼ੀ, ਉਹ ਗ੍ਰਿਫਤਾਰ ਕਰ ਲਏ ਸੀਗੇ।
ਲੇਕਿਨ ਪਰਿਵਾਰ ਵਾਲਾ ਦਾ ਕਹਿਣਾ ਹੈ ਕਿ 6 ਬੰਦੇ ਸੀ ਜੀ ਟੋਟਲ ਜਿਹੜੇ ਕੁਝ।
ਨਹੀਂ, ਉਹ ਤੁਸੀਂ ਦੇਖ ਸਕਦੇ ਹੋ, ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਹੋ ਚੁੱਕੀ ਹੈ।